Khalsa, Waheguru ji Ki Fateh. Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਮਾਤਾ ਗੁਜਰੀ ਅਤੇ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਸ਼ਹੀਦੀ ਸਪਤਾਹ, ਇੱਕ ਪਵਿੱਤਰ ਯਾਤਰਾ। ਅੱਜ 10 ਪੋਹ ਹੈ। ਮੈਂ ਗੁਰਸੀਰਤ ਕੌਰ, ਕਲਾਸ 8ਵੀਂ, Dasmesh Parivar International School, Aima Kalan, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, 10 ਪੋਹ ਦਾ ਦਿਨ ਚੜ੍ਹਿਆ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਲਿਆਂਦਾ ਗਿਆ। ਸੂਬਾ ਸਰਹੰਦ ਵਜ਼ੀਰ ਖਾਂ ਨੂੰ ਖ਼ਬਰ ਪਹੁੰਚਾਈ ਗਈ। ਸੂਬਾ ਸਰਹੰਦ ਵਜ਼ੀਰ ਖਾਂ ਪਹਿਲਾਂ ਹੀ ਬੜਾ ਔਖਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ 'ਚੋਂ ਬਚ ਕੇ ਨਿਕਲ ਗਏ ਸਨ। ਇਹ ਉਸ ਵਾਸਤੇ ਬੜੀ ਨਮੋਸ਼ੀ ਵਾਲੀ ਗੱਲ ਸੀ। ਵਜ਼ੀਰ ਖਾਂ ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰਦਾ ਸੀ। ਬਦਲਾ ਲੈਣ ਦੀਆਂ ਗੌਂਦਾਂ ਗੁੰਦਣ ਲੱਗਾ, ਸਕੀਮਾਂ ਬਣਾਉਣ ਲੱਗਾ। ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਕਿਲ੍ਹੇ ਦੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਇਹਨਾਂ ਔਖੀਆਂ ਘੜੀਆਂ ਵਿੱਚ ਇੱਕ ਮਰਦ ਅੱਗੇ ਆਇਆ। ਇਸ ਦਾ ਨਾਮ ਸੀ ਮੋਤੀ ਰਾਮ ਮਹਿਰਾ। ਇਸ ਨੇ ਆਪਣੀ, ਆਪਣੇ ਪਰਿਵਾਰ ਦੀ ਪਰਵਾਹ ਨਾ ਕਰਦਿਆਂ ਹੋਇਆਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਲਈ ਗਰਮ ਦੁੱਧ ਪਹੁੰਚਾਇਆ। ਜਿੰਨੇ ਦਿਨ ਕੋਸ਼ਿਸ਼ ਕਰਕੇ ਪਹੁੰਚਾ ਸਕਿਆ, ਇਸ ਨੇ ਦੁੱਧ ਪਹੁੰਚਾਇਆ। ਆਖਰ ਹੋਣੀ ਨੇ ਫੜਾ ਦਿੱਤਾ। ਨਵਾਬ ਨੇ ਹੁਕਮ ਕੀਤਾ ਕਿ ਮੋਤੀ ਰਾਮ ਮਹਿਰਾ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਜਾਵੇ। ਤੁਰੰਤ ਹੁਕਮ ਦੀ ਤਾਮੀਲ ਹੋਈ। ਸਾਰੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਗਿਆ। ਦੀਨ ਦੁਨੀਆ ਦੇ ਮਾਲਕ ਦੇ ਪਰਿਵਾਰ ਨੂੰ ਔਖੇ ਸਮੇਂ ਦੁੱਧ ਪਿਲਾਉਣ ਦੀ ਇਹ ਸਜ਼ਾ ਭਾਈ ਮੋਤੀ ਰਾਮ ਮਹਿਰਾ ਜੀ ਨੇ ਬੜਾ ਸਸਤਾ ਸੌਦਾ ਸਮਝਿਆ। ਧੰਨ ਸਿੱਖੀ, ਧੰਨ ਗੁਰੂ ਦੇ ਪਿਆਰੇ ਸਿੱਖ ਭਾਈ ਮੋਤੀ ਰਾਮ ਦੀ ਕੁਰਬਾਨੀ ਨੂੰ ਖਾਲਸਾ ਪੰਥ ਕਦੇ ਵੀ ਭੁਲਾ ਨਹੀਂ ਸਕਦਾ।
Dasmesh Parivar Group Of Schools Prabandhak committee, ਸਮੂਹ ਸਟਾਫ, ਸਮੂਹ ਵਿਦਿਆਰਥੀ, ਅਸੀਂ ਭਾਈ ਮੋਤੀ ਰਾਮ ਮਹਿਰਾ ਜੀ ਦੀ ਕੁਰਬਾਨੀ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ, ਨਮਸਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।